ਜਿੱਥੇ ਮਹਾਕੁੰਭ ਚੱਲ ਰਿਹਾ ਤੇ ਕਹਿੰਦੇ ਭਗਤ ਵੀ ਵੱਖੋ ਵੱਖਰੇ ਨੇ ਤੇ ਵਿਦੇਸ਼ੀ ਭਗਤ ਵੱਖੋ ਵੱਖਰੇ ਦੇਖਣ ਨੂੰ ਮਿਲ ਰਹੇ ਨੇ। ਪ੍ਰਯਾਗਰਾਜ ਦੇ ਵਿੱਚ ਕਾਸ਼ੀ ਵਿਸ਼ਵਨਾਥ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ Bill Gates ਪਹੁੰਚੇ ਨੇ। ਤਾਂ Bill Gates ਦੀ ਜਿਹੜੀ ਵੀਡੀਓ ਹੈ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਆਹ ਦੇਖੋ, ਪਹਿਲਾਂ ਵੀਡੀਓ ਦੇਖਦੇ ਆ ਵੀ ਕਿਵੇਂ ਇੱਕ ਬੰਦੇ ਨੇ ਵੀਡੀਓ ਬਣਾਈ ਤੇ ਪਹਿਚਾਣ ਦੇ ਵਿੱਚ ਕੀਤਾ ਕਿ ਇਹ ਜਿਹੜਾ ਬੰਦਾ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ, ਉਹ Bill Gates ਹੈ, Microsoft Company ਦਾ ਮਾਲਕ। ਕਿਵੇਂ ਦੇਖੋ ਸ਼ਰਧਾ ਰੱਖਦੇ ਆ ਨਾ ਵਿਦੇਸ਼ੀ ਲੋਕ ਵੀ। ਤੇ ਆਹ ਵੀਡੀਓ ਦੇਖੋ ਪਹਿਲਾਂ ਵੀ, ਜਿਹੜੀ ਕਿਸੇ ਨੌਜਵਾਨ ਨੇ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਆ।
अभी आपको एक चीज़ दिखा रहे हैं, आप इनको पहचानिए, इनको पहचानिए कौन है। ये जो खड़े हुए हैं, कौन है?
ਇਹ ਹੁੰਦੀ ਹੈ ਨੈਚੁਰਲ।
Bill Gates है।
ਇਨਸਾਨ ਜਿਹੜਾ ਹੁੰਦਾ ਨਾ, ਤੇ ਵਿਦੇਸ਼ੀ ਲੋਕਾਂ ਦੇ ਵਿੱਚ ਬੜੀ ਸਨਾਤਨ ਧਰਮ ਨੂੰ ਲੈ ਕੇ।
और ये आ चुके हैं यहाँ पे काशी विश्वनाथ।
ਆਹ ਦੇਖੋ ਤੁਸੀਂ।
अभी आप
ਲਓ ਜੀ, ਕਾਸ਼ੀ ਵਿਸ਼ਵਨਾਥ ਦੀ ਵੀਡੀਓ ਵਾਇਰਲ ਇਸ ਕਰਕੇ ਹੋਈ ਕਿਉਂਕਿ ਬਹੁਤ ਵੱਡਾ ਤੇ ਬਹੁਤ ਹੀ ਜ਼ਿਆਦਾ ਅਮੀਰ ਆਦਮੀ Bill Gates, ਜੋ Microsoft Company ਦਾ ਮਾਲਕ ਹੈ, ਤੇ ਉਸ ਮਾਲਕ ਦੀ ਵੀਡੀਓ ਇਸ ਕਰਕੇ ਵਾਇਰਲ ਹੋਈ ਕਿ ਇਹ ਵੀ ਸ਼ਰਧਾ ਰੱਖਦੇ ਨੇ, ਸਨਾਤਨ ਧਰਮ ਨਾਲ ਜੁੜੇ ਹੋਏ ਨੇ, ਤੇ ਕਿਤੇ ਨਾ ਕਿਤੇ ਇੱਕ ਸ਼ਰਧਾ ਜਿਹੜੀ ਹੈ ਉਹ ਖਿੱਚ ਲਿਆਉਂਦੀ ਹੈ ਬੰਦੇ ਨੂੰ ਕਿਤੇ ਨਾ ਕਿਤੇ, ਹਨਾ। ਵਿਦੇਸ਼ਾਂ ਦੇ ਵਿੱਚੋਂ ਯਾਤਰਾ ਕਰਨੀ, ਕਾਸ਼ੀ ਵਿਸ਼ਵਨਾਥ ਪਹੁੰਚਣਾ, ਪ੍ਰਯਾਗਰਾਜ ਪਹੁੰਚਣਾ ਤੇ ਇਸ ਤਰੀਕੇ ਦੀ ਸ਼ਰਧਾ ਰੱਖਣੀ, ਸਭ ਤੋਂ ਵੱਡੀ ਗੱਲ ਇਹ ਕਿ ਇਹ ਵਿਦੇਸ਼ੀ ਨੇ ਜਿਹੜੇ ਕਿਤੇ ਨਾ ਕਿਤੇ ਸ਼ਿਵ ਦੇ ਪੱਕੇ ਭਗਤ ਵੀ ਨਜ਼ਰ ਆਉਂਦੇ ਨੇ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ, ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।